ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ 43, ਚੂਹੇ ਅਤੇ ਬਿੱਲੀਆਂ। ਉੱਠੋ ਸੁੱਤਿਓ ਕਿਰਤੀ ਕਾਮਿਓ, ਤੁਹਾਡੀ ਕਿਰਤ ਨੂੰ ਪੈ ਗਏ ਚੋਰ। ਨੇਤਾ ਬਾਬੂ ਨੌਕਰਸ਼ਾਹ, ਚੂਹੇ ਟੁਕਰੇ, ਪ੍ਰਸ਼ਾਸਨ ਦੀ ਡੋਰ। ਕੁਦਰਤ ਨੇ ਧਰਤੀ ਤੇ ਭਾਵੇਂ ਸਭ ਤੋਂ ਵੱਧ ਸ਼ਕਤੀਸ਼ਾਲੀ, ਵਿਚਾਰਵਾਨ ਅਤੇ ਸਿਆਣਾ ਜੀਵ ਮਨੁੱਖ ਨੂੰ ਸਿਰਜਿਆ ਹੈ, ਇਸ ਕਰਕੇ ਇਸ ਨੂੰ ਧਰਤੀ ਦਾ ਬਾਦਸ਼ਾਹ ਵੀ ਕਿਹਾ ਜਾਂਦਾ ਹੈ। ਧਰਤੀ ਦੇ ਹਰ ਵੱਖਰੇ ਵੱਖਰੇ ਖਿੱਤਿਆਂ ਤੇ ਮਨੁੱਖ ਅਕਲ, ਇਲਮ ਅਤੇ ਸ਼ਕਤੀ ਨਾਲ ਰਾਜ ਕਰਦੇ ਹਨ। ਭਾਵੇਂ ਮਨੁੱਖ ਬਹੁਤ ਸਿਆਣਾ ਜੀਵ ਹੁੰਦਾ ਹੈ, ਫਿਰ ਵੀ ਕੁਦਰਤ ਦੇ ਹੋਰ ਕਈ ਜੀਵ ਆਪਣੇ ਆਪ ਵਿੱਚ ਚਤਰ, ਚੁਸਤ, ਸਿਆਣੇ, ਸਾਊ, ਕਮੀਨੇ, ਲੜਾਕੇ, ਗੰਦੇ, ਸੋਹਣੇ ਅਤੇ ਚਲਾਕ ਸੁਭਾਅ ਕਰਕੇ ਜਾਣੇ ਜਾਂਦੇ ਹਨ। ਬਾਂਦਰ ਸ਼ਰਾਰਤੀ, ਸ਼ੇਰ ਬਹਾਦਰ, ਘੁੱਗੀ ਭੋਲੀ, ਗਧਾ ਮੂਰਖ, ਮੋਰ ਸੋਹਣਾ, ਕੁੱਤਾ ਵਫਾਦਾਰ ਤੇ ਭੌਂਕਣ ਦਾ ਪ੍ਰਤੀਕ, ਕਾਂ ਚਲਾਕੀ, ਲੂੰਬੜ ਚੁਸਤੀ ਤੇ ਗਊ ਪਵਿੱਤਰਤਾ ਦੀ ਪ੍ਰਤੀਕ ਮੰਨੀ ਜਾਂਦੀ ਹੈ। ਇਸ ਤਰ੍ਹਾਂ ਹੀ ਗਿੱਦੜ ਡਰਪੋਕ, ਕੀੜੀ ਮਿਹਨਤੀ ਤੇ ਲਗਨ ਦੀ ਪ੍ਰਤੀਕ, ਬਾਜ ਅਸਮਾਨ ਦਾ ਬਾਦਸ਼ਾਹ, ਘੋੜਾ ਵਫਾਦਾਰ, ਚਿੜੀ ਵਿਚਾਰੀ ਹਮਦਰਦੀ ਦੀ ਪਾਤਰ, ਸੱਪ ਦਾ ਵਿਸਾਹ ਨਹੀਂ ਕਰਦੇ, ਕਛੂਆ ਧਨ ਦਾ ਪੱਕਾ, ਹੌਲੀ-ਹੌਲੀ ਮੰਜ਼ਲ ਸਰ ਕਰਦਾ, ਜੀਵਨ ਦੀ ਧੀਮੀ ਗਤੀ ਦਾ ਪ੍ਰਤੀਕ, ਝੋਟਾ ਅੰਨ੍ਹੇ ਜ਼ੋਰ ਦਾ ਮਾਲਕ ਪਰ ਅਕਲੋਂ ਖਾਲੀ, ਲੱਕੜ ਬੱਗਾ ਜਿਹੜਾ ਸ਼ੇਰਾਂ ਚੀਤਿਆਂ ਤੋਂ ਵੀ ਸ਼ਿਕਾਰ ਖੋਹ ਕੇ ਲੈ ਜਾਂਦਾ ਹੈ, ਇਹ ਜ਼ਾਲਮ ਚਤਰ ਜਾਨਵਰ ਮੰਨਿਆ ਜਾਂਦਾ ਹੈ। ਇਹ ਗਰੁੱਪ ਵਿੱਚ ਹਮਲੇ ਕਰਦੇ ਨੇ ਤੇ ਫਿਰ ਆਪ ਤੋਂ 10 ਗੁਣਾ ਜੁਰਮਾਨੇ ਨਾਲ ਵੀ ਜੂਝਦੇ ਨੇ। ਕਿਹਾ ਜਾਂਦਾ ਹੈ ਕਿ ਹਰ ਮਨੁੱਖ ਦੇ ਥੋੜ੍ਹੇ ਬਹੁਤੇ ਗੁਣ ਔਗਣ ਇਹਨਾਂ ਜਾਨਵਰਾਂ ਤੇ ਪੰਛੀਆਂ ਨਾਲ ਮਿਲਦੇ ਨੇ। ਜਦੋਂ ਕੋਈ ਮਨੁੱਖ ਕਿਸੇ ਜਾਨਵਰ ਜਾਂ ਪੰਛੀ ਵਾਂਗ ਆਪਣਾ ਕਿਰਦਾਰ ਵਿਖਾਏ ਤਾਂ ਉਸ ਦੀ ਤੁਲਨਾ ਉਸ ਜੀਵ ਨਾਲ ਕੀਤੀ ਜਾਂਦੀ ਹੈ। ਕੁਦਰਤ ਹਰ ਜੀਵ ਨੂੰ ਜਿਉਣ ਲਈ ਕਿਸੇ ਨੂੰ ਤਿੱਖੇ ਦੰਦ, ਪੰਜੇ, ਤੇਜ਼ ਦੌੜਨ ਦੀ ਸ਼ਕਤੀ, ਸ਼ਰਾਫਤ, ਚੁਸਤੀ ਉਸ ਨੂੰ ਆਪਣੀ ਰੋਜ਼ੀ ਤੇ ਰਾਖੀ ਲਈ ਦਿੰਦੀ ਹੈ। ਇਸੇ ਤਰ੍ਹਾਂ ਚੂਹੇ ਵੀ ਚੁਸਤ ਅਤੇ ਸਿਆਣੇ ਮੰਨੇ ਜਾਂਦੇ ਹਨ। ਮੂੰਹ ਤਿੱਖਾ, ਪੰਜੇ ਤਿੱਖੇ, ਸਰੀਰ ਛੋਟਾ ਪਰ ਫੁਰਤੀਲਾ, ਨਜ਼ਰ ਤੇਜ਼ ਪਰ ਆਕਾਰ ਛੋਟਾ, ਮੌਕਾ ਪ੍ਰਸਤ ਅਤੇ ਹੁਸ਼ਿਆਰੀ ਦੇ ਮਾਹਰ, ਦਿਲ ਦੇ ਕਮਜ਼ੋਰ, ਫੁਰਤੀਲੇ ਤੇ ਸਿਆਣਪ ਦੇ ਪ੍ਰਤੀਕ ਮੰਨੇ ਜਾਂਦੇ ਨੇ। ਸਿਆਣੇ ਕਹਿੰਦੇ ਹਨ, ਜਿਸ ਘਰ ਨੇ ਡਿੱਗ ਜਾਣਾ ਤੇ ਸਮੁੰਦਰੀ ਜਹਾਜ਼ ਨੇ ਡੁੱਬਣਾ ਹੁੰਦਾ ਹੈ, ਘਰ ਤੇ ਜਹਾਜ਼ ਵਿੱਚੋਂ ਚੂਹੇ ਪਹਿਲਾਂ ਨਿਕਲ ਜਾਂਦੇ ਨੇ। ਭੁਚਾਲ ਦੀ ਖਬਰ ਸਭ ਤੋਂ ਪਹਿਲਾਂ ਚੂਹਿਆਂ ਨੂੰ ਲੱਗ ਜਾਂਦੀ ਹੈ। ਚੂਹੇ ਵਾਰਦਾਤ ਕਿਤੇ ਹੋਰ ਕਰਦੇ ਨੇ ਤੇ ਵਸੇਵਾ ਕਿਤੇ ਹੋਰ। ਖੁੱਡ ਇੱਕ ਪਾਸਿਓਂ ਪੁੱਟ ਕੇ ਦੂਜੇ ਪਾਸੇ ਨਿਕਾਸ ਦਾ ਪ੍ਰਬੰਧ ਕਰਦੇ ਹਨ, ਮਿੱਟੀ ਪੁੱਟ ਕੇ ਪਿੱਛੇ ਸੁੱਟਦੇ ਜਾਂਦੇ ਹਨ। ਇਹ ਇਹਨਾਂ ਦੀ ਬਚਾਅ ਦੀ ਨੀਤੀ ਅਤੇ ਸਿਆਣਪ ਦਾ ਸਬੂਤ ਹੈ। ਹੋਰ ਜਾਨਵਰ ਕਦੇ ਵੀ ਖੁੱਡ ਦੇ ਦੋ ਰਸਤੇ ਨਹੀਂ ਰੱਖਦੇ। ਆਪਣੇ ਸੰਕਟ ਸਮੇਂ ਲਈ ਖਾਣ ਪੀਣ ਦਾ ਪ੍ਰਬੰਧ ਕਰਨ ਵੇਲੇ ਕੁਝ ਭੰਡਾਰ ਵੀ ਜਮ੍ਹਾਂ ਕਰ ਲੈਂਦੇ ਨੇ।
ਮਕਾਨ ਮਾਲਕ ਭਾਵੇਂ ਕਿੰਨੀ ਚੌਕਸੀ ਤੇ ਚੁਸਤੀ ਕਰ ਲੈਣ, ਫਿਰ ਵੀ ਚੂਹੇ ਉਹਨਾਂ ਤੋਂ ਵੱਧ ਹੁਸ਼ਿਆਰ ਸਾਬਤ ਹੁੰਦੇ ਹਨ, ਪਰ ਡਰਪੋਕ ਵੀ ਹੁੰਦੇ ਹਨ ਕਿਉਂਕਿ ਸਰੀਰ ਮਾੜਾ ਹੁੰਦਾ ਹੈ। ਹੁਸ਼ਿਆਰ ਬੰਦੇ ਅਤੇ ਜੀਵ ਜੰਤੂ ਅਕਸਰ ਡਰਪੋਕ ਹੀ ਹੁੰਦੇ ਹਨ। ਜਿਹੜੇ ਲੜ ਨਹੀਂ ਸਕਦੇ, ਉਹ ਬਚਾਅ ਦੀ ਨੀਤੀ ਤੇ ਹੀ ਚੱਲਦੇ ਹਨ। ਇਹ ਕੁਦਰਤ ਦਾ ਅਸੂਲ ਹੈ। ਸੰਤੁਲਨ ਬਣਾਈ ਰੱਖਣ ਲਈ ਹਰ ਇੱਕ ਜੀਵ ਨੂੰ ਜੀਵਨ ਨਿਰਵਾਹ ਕਰਨ ਲਈ ਕੁਦਰਤ ਨੇ ਕੋਈ ਨਾ ਕੋਈ ਵਿਸ਼ੇਸ਼ ਗੁਣਾਂ ਦਾ ਵਰਦਾਨ ਦਿੱਤਾ ਹੈ। ਚੂਹੇ ਕਦੇ ਵੀ ਹਮਲਾ ਨਹੀਂ ਕਰਦੇ, ਸਿਰਫ ਬਚਾਅ ਰੱਖਣ ਵਿੱਚ ਵਿਸ਼ਵਾਸ ਰੱਖਦੇ ਹਨ। ਬਿੱਲੀਆਂ ਤੇ ਸੱਪਾਂ ਤੋਂ ਬਚਣ ਲਈ ਲੁਕਣ ਟਿਕਾਣੇ ਬਣਾਉਣ ਵਿੱਚ ਮਾਹਰ ਹੁੰਦੇ ਨੇ। ਇਹਨਾਂ ਦੀ ਸੁੰਘਣ ਅਤੇ ਸੁਣਨ ਦੀ ਸ਼ਕਤੀ ਤੇਜ਼ ਹੁੰਦੀ ਹੈ। ਨਿਗਾਹਾਂ ਟਿਕਾ ਕੇ ਹਨੇਰੇ ਵਿੱਚ ਵੀ ਵੇਖ ਸਕਦੇ ਹਨ। ਮੌਕਾ ਪ੍ਰਸਤੀ ਵਿੱਚ ਛੇਤੀ ਕਰਕੇ ਕਿਸੇ ਨੂੰ ਰੀਸ ਨਹੀਂ ਕਰਨ ਦਿੰਦੇ। ਲਾਲਚੀ ਵੀ ਹੁੰਦੇ ਹਨ। ਕਦੇ ਲੋਕ ਭਲਾਈ ਅਤੇ ਹਮਦਰਦੀ ਦੇ ਰਾਹ ਨਹੀਂ ਪੈਂਦੇ, ਕਦੇ ਵੀ ਕਿਸੇ ਦਾ ਵਸਾਹ ਨਹੀਂ ਖਾਂਦੇ, ਦੂਰ ਦੀ ਗੱਲ ਪਹਿਲਾਂ ਸੋਚ ਲੈਂਦੇ ਹਨ। ਮਾਲਕਾਂ ਦੇ ਸੌਂ ਜਾਣ ਜਾਂ ਅਣਗਹਿਲੀ ਦੀ ਸੂਰਤ ਵਿੱਚ ਸਾਰੇ ਘਰ ਦੀ ਤਲਾਸ਼ੀ ਲੈਣ ਤੋਂ ਨਹੀਂ ਉੱਕਦੇ। ਜਿੱਥੇ ਮੌਕਾ ਲੱਗੇ ਦਾਅ ਮਾਰ ਜਾਂਦੇ ਨੇ ਤੇ ਚੌਕਸੀ ਦੇ ਮਾਮਲੇ ਵਿੱਚ ਇਹ ਚੋਰਾਂ ਨਾਲੋਂ ਵੀ ਵੱਧ ਤੇਜ਼ ਹੁੰਦੇ ਨੇ। ਚੂਹੇ ਆਪਣੀ ਖੁੱਡ ਆਪ ਪੁੱਟਦੇ ਹਨ, ਪਰ ਸੱਪ ਇਹਨਾਂ ਤੋਂ ਵੱਧ ਚਲਾਕ, ਨਖਿੱਧ ਅਤੇ ਘਟੀਆ ਸਾਬਤ ਹੁੰਦੇ ਨੇ, ਜੋ ਆਪਣੀ ਖੁੱਡ ਪੁੱਟ ਹੀ ਨਹੀਂ ਸਕਦੇ। ਪੈਰ ਉਹਨਾਂ ਦੇ ਹੁੰਦੇ ਹੀ ਨਹੀਂ, ਸਿਰਫ ਰੀਂਗ ਸਕਦੇ ਹਨ। ਵਿੰਗ ਵੱਲ ਪਾਉਣ ਕਾਰਨ ਤੇਜ਼ ਰਫ਼ਤਾਰ ਨਾਲ ਸਫ਼ਰ ਤੈਅ ਕਰ ਸਕਦੇ ਹਨ। ਹਿਰਕਾਈ ਖਾਣ ਦੇ ਮਾਹਰ ਹੁੰਦੇ ਹਨ। ਉਹਨਾਂ ਵਿੱਚ ਜ਼ਹਿਰ ਹੁੰਦੀ ਹੈ। ਕਈ ਵਾਰ ਫੁੰਕਾਰਾ ਮਾਰ ਕੇ ਹੀ ਡੰਗ ਸਾਰ ਲੈਂਦੇ ਹਨ। ਉਹਨਾਂ ਦੇ ਅੰਦਰ ਜੋ ਜ਼ਹਿਰ ਦਾ ਛਾਲਾ ਹੁੰਦਾ ਹੈ, ਉਸ ਨੂੰ ਆਖਰੀ ਵੇਲੇ ਹਮਲਾ ਕਰਨ ਵੇਲੇ ਜਾਂ ਬਚਾਅ ਵੇਲੇ ਵਰਤਦੇ ਹਨ। ਪਰ ਚੂਹਿਆਂ ਦੀਆਂ ਖੁੱਡਾਂ ਵਿੱਚ ਵੜ ਕੇ ਕਬਜ਼ਾ ਕਰ ਲੈਂਦੇ ਹਨ। ਹਮਲੇ ਕਰਨ ਵੇਲੇ ਜਾਂ ਬਚਾਅ ਵੇਲੇ ਵਰਤਦੇ ਹਨ। ਉਹਨਾਂ ਦੇ ਅੰਦਰ ਜੋ ਜ਼ਹਿਰ ਦਾ ਛਾਲਾ ਹੁੰਦਾ ਹੈ, ਉਸ ਨੂੰ ਆਖਰੀ ਵੇਲੇ ਹਮਲਾ ਕਰਨ ਵੇਲੇ ਜਾਂ ਬਚਾਅ ਵੇਲੇ ਵਰਤਦੇ ਹਨ। ਪਰ ਚੂਹਿਆਂ ਦੀਆਂ ਖੁੱਡਾਂ ਵਿੱਚ ਵੜ ਕੇ ਕਬਜ਼ਾ ਕਰ ਲੈਂਦੇ ਨੇ ਤੇ ਚਲਾਕ ਚੂਹਿਆਂ ਨੂੰ ਵੀ ਖਾਣ ਦੀ ਸਮਰੱਥਾ ਰੱਖਦੇ ਹਨ। ਕਈ ਸੱਪਾਂ ਨੂੰ ਚੂਹੇ ਖਾਣੇ ਸੱਪ ਕਹਿੰਦੇ ਹਨ। ਕਈ ਵਾਰੀ ਉਹ ਜਿਉਂਦੇ ਚੂਹੇ ਨੂੰ ਸਾਬਤਾ ਹੀ ਨਿਗਲ ਜਾਂਦੇ ਨੇ, ਜੋ ਕਈ ਕਈ ਦਿਨਾਂ ਵਿੱਚ ਜਾ ਕੇ ਹਜ਼ਮ ਹੁੰਦਾ ਹੈ। ਸੱਪ ਮੋਰ ਤੋਂ ਡਰਦਾ ਹੈ। ਮੋਰ ਸੱਪ ਦੀ ਸੇਰੀ ਨੂੰ ਆਪਣੀ ਚੁੰਝ ਵਿੱਚ ਫੜ ਕੇ ਧਰਤੀ ਨਾਲ ਇੱਧਰ-ਉੱਧਰ ਪਟਕਾ ਕੇ ਮਾਰਨ ਨਾਲ ਸੱਪਾਂ ਦੀ ਜਾਨ ਕੱਢ ਦਿੰਦੇ ਹਨ। ਮਾੜੇ ਨੂੰ ਤਕੜਾ ਖਾਂਦਾ ਹੈ, ਇਸ ਕਰਕੇ ਜਿਉਣ ਯੋਗ ਹੀ ਜਿਉ ਸਕਦਾ ਹੈ। ਜੋ ਜਿਉਣ ਦੇ ਸਮਰੱਥ ਨਹੀਂ, ਭਾਵ ਆਪਣੀ ਹਿਫਾਜ਼ਤ ਕਰਨ ਦੀ ਗੁੰਜਾਇਸ਼ ਨਹੀਂ ਰੱਖਦਾ, ਉਸ ਨੂੰ ਜਿਉਣਾ ਮੁਸ਼ਕਲ ਹੋ ਜਾਂਦਾ ਹੈ। ਜਾਂ ਫਿਰ ਮਾੜੇ ਝੁੰਡਾਂ ਗਰੁੱਪਾਂ 'ਚ ਇਕੱਠੇ ਰਹਿੰਦੇ ਨੇ ਤਾਂ ਜੋ ਤਾਕਤਵਰ ਤੋਂ ਬਚਾਅ ਹੋ ਸਕੇ। ਇਹ ਜੰਗਲ ਦੇ ਰਾਜ ਦੀ ਪ੍ਰਕਿਰਤੀ ਹੈ। ਇਹ ਵੀ ਕੁਦਰਤ ਦਾ ਅਸੂਲ ਹੈ। ਜੇਕਰ ਇਹ ਨਾ ਹੋਵੇ, ਫਿਰ ਤਾਂ ਧਰਤੀ ਤੇ ਜੀਵ ਜੰਤੂ ਹੀ ਇੰਨੇ ਹੋ ਜਾਣ ਕਿ ਕੁਦਰਤ ਦੀ ਸਾਰੀ ਕਾਇਨਾਤ ਹੀ ਖਰਾਬ ਕਰ ਦੇਣ। ਪਰ ਕਮਜ਼ੋਰ ਜੀਵਾਂ ਨੂੰ ਬਚਾਅ ਕਰਨ ਲਈ ਕੁਦਰਤ ਅਕਲ ਅਤੇ ਸੋਝੀ ਦਿੰਦੀ ਹੈ ਤੇ ਸ਼ਕਤੀਸ਼ਾਲੀ ਜਾਨਵਰਾਂ ਨੂੰ ਅਕਲ ਦਾ ਘਾਟਾ ਹੁੰਦਾ ਹੈ। ਇਸ ਲਈ ਕਿਹਾ ਜਾਂਦਾ ਕਿ ਅਕਲ ਵੱਡੀ ਕਿ ਭੈਂਸ। ਜੀਵਾਂ ਤੇ ਮਨੁੱਖਾਂ ਵਿੱਚ ਇੱਕ ਵੱਡਾ ਅੰਤਰ ਹੈ ਕਿ ਮਨੁੱਖਾਂ ਦੇ ਜ਼ੁਬਾਨ ਹੁੰਦੀ ਹੈ, ਉਹ ਬੋਲ ਸਕਦੇ ਹਨ, ਆਪਣੀ ਗੱਲ ਕਹਿ ਸਕਦੇ ਹਨ, ਪਰ ਪਸ਼ੂ ਪੰਛੀਆਂ ਤੇ ਜਾਨਵਰਾਂ ਦੇ ਜ਼ੁਬਾਨ ਨਹੀਂ ਹੁੰਦੀ, ਉਹਨਾਂ ਦੀ ਕੋਈ ਬੋਲੀ ਨਹੀਂ ਹੁੰਦੀ, ਪਰ ਫਿਰ ਵੀ ਸੁਣ ਸਕਦੇ ਹਨ, ਸਮਝ ਸਕਦੇ ਹਨ। ਇਸੇ ਕਰਕੇ ਵੀ ਬੇਜ਼ੁਬਾਨ ਜੀਵ ਕਰਕੇ ਹੀ ਜਾਣੇ ਜਾਂਦੇ ਹਨ, ਜਿਸ ਕਾਰਨ ਕੁਦਰਤ ਵੱਲੋਂ ਹਮਦਰਦੀ ਦੇ ਪਾਤਰ ਹਨ। ਜੇਕਰ ਪਸ਼ੂ ਪੰਛੀ ਤੇ ਜਾਨਵਰ ਬੋਲ ਸਕਦੇ ਹੁੰਦੇ ਤਾਂ ਸ਼ਾਇਦ ਦੁਨੀਆ ਦਾ ਇਤਿਹਾਸ ਵੀ ਅੱਜ ਵੱਖਰਾ ਹੀ ਹੁੰਦਾ। ਇਹ ਜਾਨਵਰ ਬੰਦੇ ਨੂੰ ਧਰਤੀ ਦਾ ਬਾਦਸ਼ਾਹ ਹੀ ਨਾ ਬਣਨ ਦਿੰਦੇ। ਸ਼ਾਂਤੀ ਤੇ ਅਮਨ ਨੂੰ ਹੋਰ ਵੀ ਵੱਧ ਖਤਰਾ ਹੋ ਜਾਂਦਾ। ਸ਼ੁਕਰ ਹੈ ਜਾਨਵਰਾਂ ਦੇ ਜ਼ਬਾਨ ਨਹੀਂ ਤੇ ਇਨਸਾਨਾਂ ਦੇ ਖੰਭ ਅਤੇ ਸਿੰਗ ਨਹੀਂ। ਸਿਰਜਣਹਾਰ ਹਰ ਜੀਵ ਨੂੰ ਆਪਣੇ ਟਿਕਾਣੇ ਤੇ ਹੀ ਰੱਖਦਾ ਹੈ। ਚੂਹਿਆਂ ਅਤੇ ਜੀਵ ਜੰਤੂਆਂ ਦੀ ਗੱਲ ਕਰਦੇ ਕਰਦੇ ਮੇਰੇ ਇੱਕ ਗੱਲ ਯਾਦ ਆ ਗਈ। ਸਾਡੇ ਪਿੰਡ ਵਿੱਚ ਇੱਕ ਸ਼ਾਹੂਕਾਰਾਂ ਦੇ ਘਰ ਦੇ ਨਾਲ ਇੱਕ ਗਰੀਬ ਕਿਸਾਨ ਦਾ ਘਰ ਸੀ। ਸ਼ਾਹੂਕਾਰਾਂ ਦਾ ਬਾਕੀ ਸਾਰਾ ਘਰ ਪੱਕਾ ਸੀ, ਪਰ ਕਿਸਾਨ ਵਾਲੇ ਪਾਸੇ ਲੱਗਦੀ ਕੰਧ ਜੋ ਸਾਂਝੀ ਸੀ ਉਹ ਕੱਚੀ ਸੀ, ਕਿਉਂਕਿ ਕਿਸਾਨ ਕੰਧ ਪੱਕੀ ਕਰਨ ਦਾ ਅੱਧਾ ਖਰਚ ਦੇਣ ਤੋਂ ਇਨਕਾਰੀ ਸੀ। ਉਸ ਕਿਸਾਨ ਦੀ ਮਾਲੀ ਹਾਲਤ ਇੰਨੀ ਚੰਗੀ ਨਹੀਂ ਸੀ ਕਿ ਉਹ ਕੰਧ ਪੱਕੀ ਕੱਢਣ ਲਈ ਅੱਧੇ ਪੈਸੇ ਦੇ ਸਕਦਾ। ਸ਼ਾਹੂਕਾਰ ਅੱਧਾ ਹਿੱਸਾ ਲਏ ਬਗੈਰ ਇਕੱਲਾ ਪੱਕੀ ਕੰਧ ਨਹੀਂ ਸੀ ਕੱਢਦਾ। ਉਸਨੇ ਆਪਣੇ ਘਰ ਵਿੱਚ ਕੱਚੀ ਕੰਧ ਨਾਲ ਲੱਗਦੇ ਪਾਸੇ ਕਣਕ ਦੀਆਂ ਬੋਰੀਆਂ ਟਾਂਗ ਲਾ ਕੇ ਰੱਖੀਆਂ ਹੋਈਆਂ ਸਨ। ਕਿਸਾਨ ਨੇ ਘਰ ਵਿੱਚ ਉਸ ਪਾਸੇ ਕਪਾਹ ਦਾ ਢੇਰ ਲਾਇਆ ਹੋਇਆ ਸੀ। ਚੂਹੇ ਆਪਣੇ ਪੇਟ ਦੀ ਪੂਰਤੀ ਦੀ ਤਾਂਘ ਵਿੱਚ ਸ਼ਾਹੂਕਾਰ ਦੇ ਘਰ ਬੋਰੀਆਂ ਵਿੱਚ ਗਲੀਆਂ ਕਰਕੇ ਕੱਚੀ ਕੰਧ ਵਿੱਚੋਂ ਦੀ ਖੁੱਡਾਂ ਬਣਾ ਕੇ ਕਿਸਾਨ ਦੇ ਘਰ ਕਪਾਹ ਵਾਲੇ ਪਾਸੇ ਛੁਪ ਜਾਂਦੇ। ਉਹਨਾਂ ਦਾ ਅੰਨ ਭੰਡਾਰ ਕਿਧਰੇ ਹੋਰ ਤੇ ਆਰਾਮਗਾਹ ਕਿਧਰੇ ਹੋਰ ਸੀ। ਖਤਰੇ ਤੋਂ ਟਲਣ ਲਈ ਅਜਿਹੀ ਵਿਉਂਤ ਬਣਾਈ ਸੀ। ਕੰਧ ਵਿੱਚ ਮੋਰੀ ਕਰਕੇ ਕਾਫੀ ਸਾਰੀ ਕਣਕ ਕਪਾਹ ਵਿੱਚ ਲੈ ਆਉਂਦੇ ਤੇ ਮੌਜ ਨਾਲ ਖਾਂਦੇ ਰਹਿੰਦੇ। ਇੱਕ ਦਿਨ ਕਿਸਾਨ ਨੇ ਕਪਾਹ ਦੀ ਢੇਰੀ ਵੇਚ ਦਿੱਤੀ ਤੇ ਉਹ ਚੁੱਕ ਲਈ ਗਈ। ਜਦੋਂ ਕੰਧ ਦੇ ਨਾਲ ਲੱਗਦੇ ਪਾਸੇ ਵੱਲ ਝਾਤ ਮਾਰੀ ਤਾਂ ਕਣਕ ਦੀ ਇੱਕ ਢੇਰੀ ਲੱਗੀ ਪਈ ਮਿਲੀ। ਉਸ ਕਿਸਾਨ ਨੇ ਕਪਾਹ ਵਾਲੀ ਥਾਂ ਸਾਫ਼ ਕਰਕੇ ਵੇਖਿਆ ਕਿ ਚੂਹਿਆਂ ਨੇ ਕੰਧ ਵਿੱਚ ਮੋਰੀਆਂ ਕਰ ਲਈਆਂ ਸਨ ਤੇ ਮੋਰੀਆਂ ਰਾਹੀਂ ਕਣਕ ਉਹਨਾਂ ਦੇ ਪਾਸੇ ਕਿਰ ਗਈ ਸੀ। ਪਹਿਲਾਂ ਕਿਸਾਨ ਨੇ ਕੰਧ ਵਿੱਚ ਮੋਰੀਆਂ ਬੰਦ ਕਰਨ ਬਾਰੇ ਸੋਚਿਆ, ਪਰ ਉਸ ਦੇ ਘਰ ਖਾਣ ਲਈ ਦਾਣੇ ਵੀ ਨਹੀਂ ਸਨ। ਉਸ ਨੇ ਆਪਣੇ ਮਨ ਨਾਲ ਗੱਲ ਕੀਤੀ, ਰੱਬ ਮਿਹਰਬਾਨ ਹੈ, ਸਭ ਨੂੰ ਖਾਣ ਲਈ ਪ੍ਰਬੰਧ ਕਰਦਾ ਹੈ, ਇਹ ਕੋਈ ਚੋਰੀ ਤਾਂ ਨਹੀਂ? ਨਾਲੇ ਖਾਣ ਪੀਣ ਦੀ ਕਾਹਦੀ ਚੋਰੀ, ਆਖਰ ਪੇਟ ਤਾਂ ਸਭ ਜੀਵਾਂ ਨੇ ਭਰਨਾ ਹੀ ਹੈ। ਉਹ ਫਿਰ ਖੁਸ਼ੀ ਨਾਲ ਬੋਲਿਆ, ਵਾਹ ਮੇਰੇ ਮਾਲਕ, ਤਾਈਓ ਕਹਿੰਦੇ ਨੇ ਰੱਬ ਨੇ ਦਿੱਤੀਆਂ ਗਾਜਰਾਂ ਵਿੱਚੇ ਰੱਬਾ ਰੱਖ। ਹੋਰ ਹੁਣ ਰੱਬ ਬੁਰਕੀ ਤੋੜ ਕੇ ਮੂੰਹ ਵਿੱਚ ਪਾਉਣ ਤੋਂ ਰਿਹਾ। ਕਿਸਾਨ ਨੇ ਆਪਣਾ ਤਰਕ ਬਣਾ ਕੇ ਖੁੱਡਾਂ ਹੋਰ ਖਰੋਚ ਕੇ ਥੋੜ੍ਹੀਆਂ ਚੌੜੀਆਂ ਕਰ ਲਈਆਂ ਤੇ ਚੂਹਿਆਂ ਦੇ ਨਾਲ ਚੋਰੀ ਦੇ ਮਾਲ ਵਿੱਚ ਭਾਗੀਦਾਰ ਹੋ ਗਿਆ। ਚੂਹਿਆਂ ਨੂੰ ਪਰਦਾ ਕਰਨ ਲਈ ਅਤੇ ਉਹਨਾਂ ਨੂੰ ਭੁਲੇਖੇ ਵਿੱਚ ਪਾਉਣ ਲਈ ਉਸ ਥਾਂ ਕਿਸਾਨ ਨੇ ਕੁਝ ਖਾਲੀ ਬੋਰੀਆਂ ਤੇ ਘਰ ਦਾ ਹੋਰ ਸਮਾਨ ਰੱਖ ਦਿੱਤਾ ਤੇ ਕਣਕ ਕੱਢ ਕੇ ਪਿਹਾ ਕੇ ਖਾਂਦਾ ਰਿਹਾ। ਆਖਰ ਚੋਰੀ ਦੇ ਮਾਲ ਨਾਲ ਬੰਦਾ ਕਿੰਨਾ ਕੁ ਚਿਰ ਢਿੱਡ ਭਰ ਸਕਦਾ ਹੈ? ਜੇ ਅਜਿਹਾ ਸੰਭਵ ਹੋਵੇ ਫਿਰ ਤਾਂ ਸਾਰੇ ਲੋਕ ਹੀ ਚੋਰੀ ਕਰਨ ਦੇ ਰਸਤੇ ਵਿੱਚ ਲੱਗ ਜਾਣ, ਕਿਰਤ ਬਿਰਤ ਦੀ ਸੋਚ ਨੂੰ ਤਿਲਾਂਜਲੀ ਦੇ ਦੇਣ। ਭਾਵੇਂ ਅੱਜ ਕੱਲ੍ਹ ਲੋਕੀ ਬਹੁ ਗਿਣਤੀ ਵਿੱਚ ਅਜਿਹੀ ਸੋਚ ਦੇ ਧਾਰਨੀ ਹੋ ਰਹੇ ਹਨ, ਪਰ ਕੁਦਰਤ ਦਾ ਆਪਣਾ ਅਸੂਲ ਹੈ।
ਇੱਕ ਦਿਨ ਸ਼ਾਹੂਕਾਰ ਦੀਆਂ ਬੋਰੀਆਂ ਦੀ ਢਾਂਗ ਡਿੱਗ ਪਈ। ਡਿੱਗ ਪੈਣੀ ਹੀ ਸੀ, ਕਿਉਂ ਨਾ ਡਿੱਗਦੀ? ਬੋਰੀਆਂ ਵਿੱਚ ਤਾਂ ਕਣਕ ਅੱਧੀਆਂ ਨਾਲੋਂ ਵੀ ਘੱਟ ਰਹਿ ਗਈ ਸੀ। ਬੋਰੀਆਂ ਇਕਸਾਰਤਾ ਦੀ ਘਾਟ ਕਾਰਨ ਡਿੱਗ ਪਈਆਂ ਸਨ। ਸ਼ਾਹੂਕਾਰ ਨੇ ਵੇਖਿਆ ਕਿ ਕੁਝ ਬੋਰੀਆਂ ਚੂਹਿਆਂ ਨੇ ਟੁੱਕ-ਟੁੱਕ ਮੋਰੀਆਂ ਕਰ ਰੱਖੀਆਂ ਸਨ, ਜਿਨ੍ਹਾਂ ਵਿੱਚ ਉਸ ਦੇ ਪਾਸੇ ਵੀ ਕੁਝ ਕਣਕ ਬਾਹਰ ਕਿਰ ਗਈ ਸੀ। ਕੰਧ ਵਿੱਚ ਚੂਹਿਆਂ ਦੀਆਂ ਖੁੱਡਾਂ ਵੇਖੀਆਂ। ਸ਼ਾਹੂਕਾਰ ਨੇ ਬਚਦੀ ਕਣਕ ਟੀਨ ਦੀਆਂ ਬਣੀਆਂ ਚਾਦਰਾਂ ਦੇ ਢੋਲਾਂ ਵਿੱਚ ਪਾ ਦਿੱਤੀ। ਸ਼ਾਹੂਕਾਰ ਨੇ ਚੂਹਿਆਂ ਦੀਆਂ ਖੁੱਡਾਂ ਕਣਕ ਨਾਲ ਭਰੀਆਂ ਵੇਖੀਆਂ ਤੇ ਹੋਰ ਚੌੜੀ ਥਾਂ ਕਰਕੇ ਉਹ ਜਦੋਂ ਖੁੱਡਾਂ ਵਿੱਚੋਂ ਕਣਕ ਕੱਢਣ ਦੀ ਕੋਸ਼ਿਸ਼ ਕਰ ਰਹੇ ਸਨ ਤਾਂ ਉਸ ਵੇਲੇ ਇੱਕ ਖੁੱਡ ਵਿੱਚੋਂ ਇੱਕ ਸੱਪ ਨਜ਼ਰ ਆਇਆ, ਜੋ ਖੁੱਡ ਵਿੱਚ ਫਸਿਆ ਪਿਆ ਸੀ, ਜਿਸ ਦੇ ਢਿੱਡ ਵਿੱਚ ਮੋਟਾ ਸਾਰਾ ਚੂਹਾ ਅੱਧ ਨਿਗਲਿਆ ਨਜ਼ਰ ਆਉਂਦਾ ਸੀ। ਉਹ ਡਰ ਗਏ, ਰੌਲਾ ਪਾਇਆ, ਗੁਆਂਢੀ ਇਕੱਠੇ ਹੋ ਗਏ ਤੇ ਸੱਪ ਨੂੰ ਮਾਰ ਦਿੱਤਾ। ਜਦੋਂ ਨਾਲ ਲੱਗਦੇ ਘਰ ਵਿੱਚ ਜਾ ਕੇ ਖੁੱਡ ਦੀ ਭਾਲ ਕਰਨ ਲਈ ਵੇਖਿਆ ਤਾਂ ਕਣਕ ਦੀ ਢੇਰੀ ਲੱਗੀ ਪਈ ਵੇਖੀ, ਜੋ ਖਾਲੀ ਬੋਰੀਆਂ ਨਾਲ ਢੱਕੀ ਪਈ ਸੀ। ਸ਼ਾਹੂਕਾਰ ਨੇ ਚੂਹਿਆਂ ਤੇ ਸ਼ੱਕ ਕਰਨ ਦੀ ਬਜਾਏ ਉਸ ਕਿਸਾਨ ਦੀ ਸ਼ਿਕਾਇਤ ਪੰਚਾਇਤ ਪਾਸ ਕਰ ਦਿੱਤੀ ਕਿ ਉਸਨੇ ਕੰਧ ਵਿੱਚੋਂ ਮੋਰੀ ਕਰਕੇ ਕਣਕ ਚੋਰੀ ਕੀਤੀ ਹੈ। ਕਿਸਾਨ ਕਹੇ ਚੂਹੇ ਦੀਆਂ ਖੁੱਡਾਂ ਕਾਰਨ ਨਿਕਲੀ ਹੈ। ਉਲਟਾ ਸ਼ਾਹੂਕਾਰ ਦੇ ਗਲ ਪਵੇ ਕਿ ਉਹਨਾਂ ਨੇ ਕੱਚੀ ਕੰਧ ਨਾਲ ਕਣਕ ਦੀਆਂ ਬੋਰੀਆਂ ਰੱਖੀਆਂ ਕਿਉਂ? ਇਸ ਕਾਰਨ ਕੰਧ ਵੀ ਨੀਚੇ ਦਬ ਗਈ ਸੀ। ਇਸ ਕਰਕੇ ਛੱਤ ਦੇ ਡਿੱਗਣ ਦਾ ਖਤਰਾ ਬਣ ਗਿਆ ਸੀ। ਕਿਸਾਨ ਨੇ ਆਪਣੇ ਵਾਲੇ ਪਾਸੇ ਇੱਕ ਸ਼ਤੀਰ ਨੂੰ ਸਹਾਰਾ ਦੇਣ ਲਈ ਥੰਮੀ ਗੱਡ ਰੱਖੀ ਸੀ। ਉਹਨਾਂ ਦਾ ਝਗੜਾ ਪੰਚਾਇਤ ਕੋਲ ਆਇਆ। ਪੰਚਾਇਤ ਨੇ ਦੋਹਾਂ ਧਿਰਾਂ ਦੀ ਗੱਲ ਸੁਣੀ ਤੇ ਮੌਕਾ ਵੇਖਿਆ। ਅਖੀਰੀ ਰਾਜ਼ੀਨਾਮਾ ਕਰਵਾਇਆ ਤੇ ਸ਼ਾਹੂਕਾਰਾਂ ਨੂੰ ਇਸ ਗੱਲ ਤੇ ਰਾਜ਼ੀ ਕਰ ਲਿਆ ਕਿ ਉਹ ਫਿਲਹਾਲ ਪੱਕੀਆਂ ਇੱਟਾਂ ਦੀ ਕੰਧ ਆਪਣੇ ਖਰਚੇ ਤੇ ਕੱਢਣਗੇ। ਲੇਬਰ ਦੀਆਂ ਦਿਹਾੜੀਆਂ ਦੇ ਖਰਚੇ ਦਾ ਅੱਧਾ ਹਿੱਸਾ ਕਿਸਾਨ ਵੀ ਦੇਵੇਗਾ। ਇੱਟਾਂ ਤੇ ਸੀਮੈਂਟ ਦਾ ਜੋ ਅੱਧਾ ਖਰਚ ਬਣਦਾ ਸੀ, ਉਹ ਬਿਨਾਂ ਵਿਆਜ ਤੋਂ ਕਿਸਾਨ ਤੋਂ 3 ਫਸਲਾਂ ਭਾਵ 1.5 ਸਾਲ ਵਿੱਚ ਵਸੂਲ ਕਰ ਲਵੇਗਾ। ਸ਼ਾਹੂਕਾਰ ਸਿਆਣਾ ਸੀ, ਉਹ ਨਿੱਤ ਦੇ ਗੁਆਂਢੀ ਨਾਲ ਬੁਰੇ ਦੇ ਬਾਰ ਤੱਕ ਨਹੀਂ ਸੀ ਜਾਣਾ ਚਾਹੁੰਦਾ। ਉਸਨੇ ਗੱਲ ਮੰਨ ਲਈ। ਇਹ ਗੱਲ ਰਫਾ ਦਫਾ ਹੋ ਗਈ। ਸਰਕਾਰੀ ਮੁਲਾਜ਼ਮਾਂ, ਨੌਕਰ ਚਾਕਰਾਂ ਦੀ ਤੁਲਨਾ ਵੀ ਭਲੀ ਭਾਂਤ ਹੁਸ਼ਿਆਰ, ਡਰਪੋਕ, ਚੁਸਤ ਤੇ ਮੌਕਾ ਪ੍ਰਸਤ ਚੂਹਿਆਂ ਨਾਲ ਕੀਤੀ ਜਾ ਸਕਦੀ ਹੈ। ਚੂਹੇ ਇੰਨਾ ਨੁਕਸਾਨ ਅਨਾਜ ਖਾ ਕੇ ਨਹੀਂ ਕਰਦੇ ਜਿੰਨਾ ਬੋਰੀਆਂ ਟੁੱਕ ਕੇ ਅਨਾਜ ਨਸ਼ਟ ਕਰਕੇ ਕਰਦੇ ਨੇ। ਇਸੇ ਤਰ੍ਹਾਂ ਹੀ ਸਰਕਾਰੀ ਮੁਲਾਜ਼ਮ ਇੰਨਾ ਨੁਕਸਾਨ ਰਿਸ਼ਵਤ ਲੈ ਕੇ ਨਹੀਂ ਕਰਦੇ ਜਿੰਨਾ ਉਹ ਰਿਸ਼ਵਤ ਨਾ ਮਿਲਣ ਕਰਕੇ ਕੰਮਾਂ ਵਿੱਚ ਦੇਰੀ ਕਰਕੇ ਕਰਦੇ ਨੇ। ਚੂਹੇ ਮਾਰ ਗੋਲੀਆਂ ਬਣਾਉਣ ਵਾਲੇ ਤੇ ਸਰਕਾਰੀ ਗੋਦਾਮਾਂ ਦੀ ਰਾਖੀ ਕਰਨ ਵਾਲੇ ਵੀ ਦਵਾਈ ਨਕਲੀ ਪਾ ਕੇ ਪੈਸੇ ਬਚਾ ਲੈਂਦੇ ਨੇ ਤੇ ਚੂਹੇ ਵੀ ਬਚੇ ਰਹਿੰਦੇ ਨੇ। ਦਫ਼ਤਰ ਦੇ ਬਾਬੂ ਤੇ ਹਰ ਪੱਧਰ ਤੇ ਲੋਕ ਦਫ਼ਤਰੀ ਫਾਈਲਾਂ ਨੂੰ ਹੌਲੀ-ਹੌਲੀ ਆਪਣੇ ਮੁਫਾਦ ਦੀ ਪੂਰਤੀ ਲਈ ਕੁਤਰਦੇ ਅਤੇ ਅੱਗੇ ਪਿੱਛੇ ਸਰਕਾਉਂਦੇ ਰਹਿੰਦੇ ਹਨ, ਇੰਨੀ ਹੁਸ਼ਿਆਰੀ ਨਾਲ ਕਿ ਚੀਸ ਤੱਕ ਨਹੀਂ ਵੱਟਣ ਦਿੰਦੇ। ਕਦੇ ਰੁਕ ਜਾਂਦੇ ਹਨ, ਕਦੇ ਤੇਜ਼ ਹੋ ਜਾਂਦੇ ਹਨ, ਕਦੇ ਫਾਈਲਾਂ ਨੂੰ ਅੱਗੇ ਕਦੇ ਪਿੱਛੇ ਕਰਦੇ ਹਨ, ਕਦੇ ਡਰ ਜਾਂਦੇ ਹਨ। ਜਦੋਂ ਫਾਈਲ ਡਿੱਗਣ ਕਿਨਾਰੇ ਹੋ ਜਾਂਦੀ ਹੈ, ਉਸ ਤੋਂ ਪਹਿਲਾਂ ਹੀ ਆਪਣੀ ਸੁੰਘਣ ਸ਼ਕਤੀ ਨਾਲ ਭਾਂਪ ਲੈਂਦੇ ਹਨ। ਕਈ ਵਾਰੀ ਇਹ ਫਾਈਲਾਂ ਨੂੰ ਟੁੱਕ ਦਿੰਦੇ ਹਨ, ਕਈ ਵਾਰੀ ਘੜੀਸ ਲੈਂਦੇ ਹਨ, ਖੁੱਡ ਕਿਤੇ ਪੁੱਟਦੇ ਹਨ ਤੇ ਟਿਕਾਣਾ ਕਿਤੇ ਬਣਾਉਂਦੇ ਹਨ। ਬਿੱਲੀ ਤੋਂ ਚੌਕਸ ਵੀ ਰਹਿੰਦੇ ਹਨ। ਕਈ ਵਾਰੀ ਇਹਨਾਂ ਦੀਆਂ ਖੁੱਡਾਂ ਵਿੱਚ ਸਿਆਸੀ ਸੱਪ ਇਹਨਾਂ ਚੂਹਿਆਂ ਨੂੰ ਨਿਗਲ ਜਾਂਦੇ ਹਨ। ਸਰਕਾਰੀ ਚੂਹੇ ਵਿਜੀਲੈਂਸ ਵਿਭਾਗ ਦੇ ਸੱਪਾਂ ਦੀ ਕੁੜਿੱਕੀ ਵਿੱਚ ਫਸ ਜਾਂਦੇ ਹਨ। ਨਾਲ ਦੇ ਚੂਹੇ ਇਕੱਠੇ ਹੋ ਕੇ ਜਾਲ ਤੋੜ ਕੇ ਸਾਥੀ ਚੂਹੇ ਨੂੰ ਛੁਡਾ ਵੀ ਲੈਂਦੇ ਹਨ। ਇਸ ਚੂਹਾ ਦੌੜ ਵਿੱਚ ਸ਼ਾਮਲ ਹੋਣ ਲਈ ਅਕਸਰ ਸਰਕਾਰੀ ਮੁਲਾਜ਼ਮ ਇੱਕ ਦੂਜੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਵਿੱਚ ਹੁੰਦੇ ਹਨ।
ਇਹ ਸਿਲਸਿਲਾ ਬਾਦਸਤੂਰ ਜਾਰੀ ਰਹਿੰਦਾ ਹੈ। ਚੂਹੇ ਖਾਣੇ ਸੱਪ ਚੂਹੇ ਦੀ ਖੁੱਡ ਤੇ ਕਬਜ਼ਾ ਵੀ ਕਰ ਲੈਂਦੇ ਨੇ ਤੇ ਐਡਾ ਵੱਡਾ ਮੂੰਹ ਖੋਲ੍ਹ ਲੈਂਦੇ ਹਨ ਕਿ ਸੱਪ ਤੇ ਚੂਹੇ ਨੂੰ ਮੂੰਹ ਵਿੱਚ ਪਾ ਲੈਂਦੇ ਹਨ। ਕਈ ਕਈ ਦਿਨ ਉਹ ਹਜ਼ਮ ਨਹੀਂ ਹੁੰਦਾ। ਚੂਹੇ ਖਾਣੇ ਸੱਪ ਕਈ ਵਾਰ ਜਨਤਕ ਮੋਰਾਂ ਦੇ ਧੱਕੇ ਚੜ੍ਹ ਜਾਂਦੇ ਹਨ। ਉਹ ਚੋਣਾਂ ਵੇਲੇ ਇਹਨਾਂ ਚੂਹੇ ਖਾਣੇ ਸੱਪਾਂ ਦੀ ਧੌਣ ਮਰੋੜ ਦਿੰਦੇ ਹਨ, ਜਿਨ੍ਹਾਂ ਨੂੰ ਚੋਰਾਂ ਤੋਂ ਮੋਰ ਪੈਣਾ ਕਿਹਾ ਜਾ ਸਕਦਾ ਹੈ। ਜਦੋਂ ਸਰਕਾਰ ਬਦਲਣ ਵਾਲੀ ਹੁੰਦੀ ਹੈ, ਚੋਣਾਂ ਦੇ ਮੌਸਮ ਵੇਲੇ ਹੀ ਇਹ ਸਰਕਾਰੀ ਚੂਹੇ ਪਹਿਲਾਂ ਹੀ ਭਾਂਪ ਲੈਂਦੇ ਹਨ ਕਿ ਕਿਸ ਘਰ ਜਾਂ ਸਿਆਸੀ ਘਰਾਣੇ ਨੇ ਡਿੱਗ ਜਾਣਾ ਹੈ। ਉਸ ਦੀਆਂ ਖੁੱਡਾਂ ਛੱਡ ਕੇ ਨਵੇਂ ਥਾਂ ਜਾ ਕੇ ਟਿਕਾਣੇ ਬਣਾ ਲੈਂਦੇ ਹਨ। ਉਸ ਘਰ ਵਿੱਚ ਕੁਝ ਭੰਡਾਰ ਵੀ ਸੁੱਟ ਆਉਂਦੇ ਹਨ ਤਾਂ ਕਿ ਵਕਤ ਸਿਰ ਕੰਮ ਆ ਸਕੇ। ਇਹ ਚੂਹੇ ਜੋ ਕਣਕ ਦੀ ਬਜਾਏ ਫਾਈਲਾਂ ਦੀਆਂ ਟਾਂਗਾਂ ਦੇ ਹੇਠ ਬੈਠ ਕੇ ਕਾਗਜ਼ ਕੁਤਰਦੇ ਹਨ, ਇਸ ਸਿਲਸਿਲੇ ਵਿੱਚ ਹੀ ਹੱਥ ਰੰਗ ਲੈਂਦੇ ਹਨ। ਡਰਾਏ ਤੋਂ ਡਰ ਜਾਂਦੇ ਹਨ, ਲਾਲਚ ਵੀ ਕਰਦੇ ਹਨ, ਹੁਸ਼ਿਆਰੀ ਵੀ ਕਰਦੇ ਹਨ, ਪਰ ਕੁਦਰਤ ਦੇ ਅਸੂਲ ਵਾਂਗ ਚੋਰਾਂ ਤੇ ਮੋਰ ਤਾਂ ਪੈ ਹੀ ਜਾਂਦੇ ਨੇ। ਚੂਹੇ ਬਿੱਲੀਆਂ ਦੀ ਮਨ ਭਾਉਂਦੀ ਖੁਰਾਕ ਹਨ। ਬਿੱਲੀਆਂ ਚੂਹਿਆਂ ਨੂੰ ਫੜਨ ਲਈ ਸੁੱਤੀਆਂ ਹੋਣ ਦਾ ਢੋਂਗ ਕਰਕੇ ਅੱਖਾਂ ਬੰਦ ਕਰਕੇ ਬੈਠ ਜਾਂਦੀਆਂ ਨੇ, ਖੱਲਾਂ ਖੂੰਜਿਆਂ ਵਿੱਚ ਛੁਪ ਜਾਂਦੀਆਂ ਹਨ। ਜਦੋਂ ਚੂਹੇ ਬਹੁ ਗਿਣਤੀ ਵਿੱਚ ਹੋ ਜਾਣ, ਚੂਹੇ ਖਾਣੇ ਸੱਪ ਵੀ ਵੱਧ ਹੋ ਜਾਣਗੇ, ਬਿੱਲੀਆਂ ਵੀ ਵੱਧ ਜਾਣਗੀਆਂ। ਫਿਰ ਕੁਦਰਤ ਦੇ ਭਾਣੇ ਸਦਕਾ ਚੂਹੇ ਨਾਲ ਪਲੇਗ ਫੈਲਦੀ ਹੈ, ਜੋ ਸਮਾਜ ਵਿੱਚ ਭ੍ਰਿਸ਼ਟਾਚਾਰੀ ਦੇ ਨਾਮ ਨਾਲ ਜਾਣੀ ਜਾਂਦੀ ਹੈ। ਕਦੇ-ਕਦੇ ਬਿੱਲੀਆਂ ਤੋਂ ਡਰਦੇ ਮਾਰੇ ਚੂਹੇ ਸ਼ੋਰ ਨਾਲ ਦੋਸਤੀ ਨਿਭਾਉਣ ਲਈ ਉਸ ਦੇ ਪੈਰਾਂ ਵਿੱਚ ਪਏ ਜਾਲ ਦੀਆਂ ਰੱਸੀਆਂ ਟੁੱਕ ਕੇ ਦੋਸਤੀ ਪਾਲਣ ਲਈ ਅੱਗੇ ਆਉਂਦੇ ਹਨ। ਪਰ ਚੂਹੇ, ਬਿੱਲੀਆਂ, ਸੱਪ ਅਤੇ ਮੋਰ ਆਪਣਾ ਸੁਭਾਅ ਨਹੀਂ ਬਦਲਦੇ। ਚੂਹਿਆਂ ਦੀ ਆਦਤ ਨਹੀਂ ਜਾਂਦੀ, ਦੰਦ ਨਿਚਲੇ ਨਹੀਂ ਰਹਿ ਸਕਦੇ। ਕਈ ਵਾਰੀ ਚੂਹੇ ਕਾਗਜ਼ਾਂ ਤੇ ਹੋਰ ਚੀਜ਼ਾਂ ਨੂੰ ਸਿਰਫ ਟੁੱਕਣ ਦੀ ਖਾਤਰ ਹੀ ਕੁਤਰ ਦਿੰਦੇ ਨੇ, ਭਾਵੇਂ ਉਹਨਾਂ ਨੂੰ ਲਾਭ ਹੋਵੇ ਜਾਂ ਨਾ, ਕਿਉਂਕਿ ਕੁਤਰਨਾ ਉਹਨਾਂ ਦੀ ਫਿਤਰਤ ਬਣ ਗਈ ਹੈ। ਸਰਕਾਰੀ ਅਤੇ ਸਮਾਜਿਕ ਅੰਨ ਦੇ ਭੰਡਾਰ ਅਤੇ ਖਜ਼ਾਨੇ ਦੀਆਂ ਬੋਰੀਆਂ ਨੂੰ ਟੁੱਕਣ ਦਾ ਧੰਦਾ ਚੂਹੇ ਕਰਦੇ ਹੀ ਰਹਿਣਗੇ, ਜਿੰਨੀ ਦੇਰ ਤੱਕ ਸਮਾਜ ਦੇ ਢਾਂਚੇ ਦੀਆਂ ਕੰਧਾਂ ਕੱਚੀਆਂ ਰਹਿਣਗੀਆਂ। ਚੂਹੇ ਖਾਣੇ ਸੱਪ ਸਮੇਂ ਦੀ ਖੁੱਡ ਵਿੱਚ ਵੜ ਕੇ ਸ਼ਿਕਾਰ ਮਾਰਦੇ ਰਹਿਣਗੇ। ਬਿੱਲੀਆਂ ਵੀ ਚੂਹਿਆਂ ਦਾ ਸ਼ਿਕਾਰ ਕਰਨੋਂ ਬਾਜ਼ ਨਹੀਂ ਆਉਣਗੀਆਂ, ਇਹ ਉਹਨਾਂ ਦੀ ਫਿਤਰਤ ਹੈ। ਇਸ ਪਲੇਗ ਨੂੰ ਰੋਕਣ ਲਈ ਸਮਾਜਿਕ ਢਾਂਚੇ ਦੀਆਂ ਕੰਧਾਂ ਮਜ਼ਬੂਤ ਤੇ ਚੂਹਿਆਂ ਦੀਆਂ ਖੁੱਡਾਂ ਬੰਦ ਕਰਕੇ ਬਿੱਲੀਆਂ ਲਈ ਮਾਕੂਲ ਵਾਤਾਵਰਨ ਸਿਰਜਣਾ ਇਕੱਲੇ ਕਾਰੇ ਮਨੁੱਖ ਦਾ ਕੰਮ ਨਹੀਂ, ਬਲਕਿ ਸਮੁੱਚੀ ਸੋਚ ਅਤੇ ਕਾਰਜ ਵਿਧੀ ਵਿੱਚ ਤਬਦੀਲੀ ਲਈ ਸਮੂਹਿਕ ਤੌਰ ਤੇ ਜਾਗਰੂਕ ਅਤੇ ਜਥੇਬੰਦ ਹੋਣ ਦੀ ਲੋੜ ਹੈ। ਸਿਆਸੀ ਬਿੱਲੀਆਂ ਇਹਨਾਂ ਸਾਰੇ ਜੀਵਾਂ ਦੀ ਸਰਕਸ ਦੇ ਖਿਲਾੜੀ ਵਾਂਗ ਆਪਣੇ ਪੰਜੇ ਚੁਸਤੀ, ਲਾਡ ਪਿਆਰ, ਡਰਾਵਾ, ਗਿੱਦੜ ਭਭਕੀ, ਡਰਨਾ ਗੱਡ ਕੇ ਕਦੇ-ਕਦੇ ਮਛਲੀਆਂ ਬਣ ਕੇ ਸੁੱਤੀਆਂ ਹੋਣ ਦਾ ਢੋਂਗ ਕਰਕੇ ਆਪਣੇ ਢਿੱਡ ਤੇ ਖੇਡਣ ਦਿੰਦੀਆਂ ਨੇ। ਜਦੋਂ ਕਈ ਵਾਰ ਬਿੱਲੀਆਂ ਦਾ ਬੁਰਕੀ ਪਿੱਛੇ ਝਗੜਾ ਪੈ ਜਾਵੇ, ਫਿਰ ਆਪਣੀ ਇਨਸਾਫਮਈ ਤੱਕੜੀ ਚ ਪਾ ਤੋਲਣ ਲਈ ਬਾਂਦਰ ਕੋਲ ਲੈ ਜਾਂਦੀਆਂ ਹਨ। ਬਾਂਦਰ ਉਹਨਾਂ ਦਾ ਵੀ ਉਸਤਾਦ ਹੁੰਦਾ ਹੈ। ਬੁਰਕੀ ਬੁਰਕੀ ਕਰਕੇ ਵਕੀਲ ਕੋਈ ਕਰ ਨਹੀਂ ਸਕਦੀਆਂ, ਫਿਰ ਟੁਕੜੇ ਬਰਾਬਰ ਦਾ ਢੋਂਗ ਕਰਦਾ ਦੋਵੇਂ ਟੁਕੜੇ ਖਾ ਜਾਂਦਾ ਹੈ। ਇਹਨਾਂ ਦੇ ਦਰਬਾਰ ਵਿੱਚ ਮਦਈ ਤੇ ਮਕਤੂਲ ਦੋਵੇਂ ਹਾਰ ਜਾਂਦੇ ਨੇ, ਜਿਵੇਂ ਸਾਡੀਆਂ ਕਚਹਿਰੀਆਂ ਵਿੱਚ ਹੁੰਦਾ ਹੈ। ਅਸੀਂ ਨਿੱਤ ਰੋਜ਼ ਵੇਖਦੇ ਹਾਂ। ਇਸ ਨੂੰ ਅਸੀਂ ਬਾਂਦਰ ਵੰਡ ਦਾ ਨਾਮ ਦਿੰਦੇ ਹਾਂ। ਇਹਨਾਂ ਨੂੰ ਪਲੋਸ ਕੇ, ਪੁਚਕਾਰ ਕੇ, ਡਰਾ ਕੇ, ਲੇਲੇ ਵਾਂਗੂ ਬਘਿਆੜ ਨੂੰ ਲਾਰਾ ਲਾ ਕੇ ਕਦੇ ਦਰਿਆ ਦੇ ਘਾਟ ਤੇ ਬਾਂਦਰ ਬਣ ਕੇ ਪਾਣੀ ਪੀਂਦੇ ਸ਼ੇਰ ਦੀ ਪਿੱਠ ਤੇ ਥੁੱਕ ਕੇ ਸ਼ਰਮ ਨਾਲ ਮਾਰ ਦਿੰਦੇ ਨੇ।
ਕਈ ਵਾਰੀ ਜਾਣਬੁੱਝ ਕੇ ਸਭ ਕੁਝ ਜਾਣਦੇ ਹੋਏ ਉੱਲੂ ਵਾਂਗ ਅੱਖਾਂ ਬੰਦ ਕਰ ਲੈਂਦੇ ਨੇ। ਜਿੱਥੇ ਜਿਹੜਾ ਢੰਗ ਤਰੀਕਾ ਲਾਗੂ ਹੋਵੇ, ਲਾ ਕੇ ਆਪਣੇ ਮਨਸੂਬੇ ਪੂਰੇ ਕਰ ਲੈਂਦੇ ਨੇ। ਸਾਰੇ ਢੰਗ ਤਰੀਕੇ ਤੇ ਹੀਲੇ ਵਰਤ ਕੇ ਵੀ ਅਖੀਰੀ ਗੱਲ ਉੱਥੇ ਨਿਬੜਦੀ ਹੈ, ਪੰਚਾਂ ਦਾ ਕਿਹਾ ਸਿਰ ਮੱਥੇ, ਪਰ ਨਾਲਾ ਉੱਥੇ ਦਾ ਉੱਥੇ। ਮਨੁੱਖੀ ਸਮਾਜ 'ਚ ਵੀ ਜੰਗਲ ਦੇ ਰਾਜ ਦੇ ਅੰਸ਼ ਕਾਇਮ ਰਹਿੰਦੇ ਹਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।